ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੁ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਇਹ ਗੱਲ ਦੀ ਸੋਝੀ ਮਹਾਂਪੁਰਸ਼ ਸੰਤ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਅਸੀਂ ਵੀ ਕਾਲਜ ਵਿੱਚ ਪੜ੍ਹਦੇ ਸੀ, ਤੇ ਉਹਨਾਂ ਨੂੰ ਸਾਨੂੰ ਕੋਲ ਬਿਠਾ ਕੇ ਕਹਿੰਦੇ ਕਿ ਕਾਹਦੇ ਵਾਸਤੇ ਅਸੀਂ ਦੁਨੀਆ ਤੇ ਆਏ ਹਾਂ, ਇਹ ਸਾਡਾ ਮਕਸਦ ਕੀ ਹੈ, ਸਾਡਾ ਮਿਸ਼ਨ ਕੀ ਹੈ। ਮਿਸ਼ਨ ਦਾ ਤਾਂ ਪਤਾ ਹੀ ਨਹੀਂ ਸਾਨੂੰ ਕਿ ਸਾਡਾ ਮਿਸ਼ਨ ਕੀ ਹੈ। ਸਾਨੂੰ ਤੇ ਇਹ ਕਹੇ ਵੀ ਪਲੱਸ 2 ਕਰ ਲਓ, ਬੀਏ ਦੀ ਡਿਗਰੀ ਕਰ ਲਓ, ਫਿਰ ਨੌਕਰੀ ਮਿਲ ਜਾਂਦੀ ਹੈ। ਜੀਵਨ ਦੇ ਮਿਸ਼ਨ ਨੂੰ ਤਾਂ ਸਮਝੇ ਹੀ ਨਹੀਂ। ਸੋ ਉਹਨਾਂ ਦੱਸਿਆ ਕਿ ਅਸਲ ਸਾਡੇ ਜੀਵਨ ਦਾ ਮਿਸ਼ਨ ਖਾ ਪੀ ਕੇ ਸਾਰਾ ਕੁਝ ਕਰਕੇ ਦੁਨੀਆ ਤੋਂ ਚਲੇ ਜਾਣਾ ਨਹੀਂ। ਸਾਡਾ ਜੀਵਨ ਇੱਕ ਮਕਸਦ ਆ। ਉਹ ਕਿਹੜਾ ਮਕਸਦ ਆ? ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹਨਾਂ ਨੇ ਨਾਮ ਦੇ ਨਾਲ, ਸ਼ਬਦ ਦੇ ਨਾਲ, ਬਾਣੀ ਦੇ ਨਾਲ ਜੋੜਿਆ। ਇਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਕੀ ਹੈ, ਇਹਨਾਂ ਦੀ ਕਿੱਦਾਂ ਅਸੀਂ ਸੇਵਾ ਕਰ ਸਕਦੇ ਹਾਂ, ਕਿੱਦਾਂ ਸੰਭਾਲ ਕਰ ਸਕਦੇ ਹਾਂ। ਇਹਦੇ ਵਿੱਚ ਹੀ ਜਿਸ ਕੁਦਰਤ ਦੇ ਕੋਲ ਅਸੀਂ ਸਾਰੇ, ਸਾਡੀਆਂ ਸਦੀਆਂ ਤੋਂ ਸਾਡੇ ਵੱਡੇ ਬਜ਼ੁਰਗ ਮਹਾਂਪੁਰਸ਼ ਜਿਸ ਹਵਾ 'ਚ ਜਿਨ੍ਹਾਂ ਨੇ ਸਾਹ ਲਿਆ, ਜਿਹੜਾ ਪਾਣੀ ਪੀਤਾ, ਸੋ ਅੱਜ ਅਸੀਂ ਉਹ ਜਿਹੜੇ ਕੰਮ ਕੁਦਰਤ ਨਹੀਂ ਸੰਭਾਲ ਸਕਦੀ ਜਾਂ ਅਨਨੈਚੁਰਲ ਅਸੀਂ ਕਹਿ ਸਕਦੇ ਹਾਂ, ਗੈਰ ਕੁਦਰਤੀ ਜੋ ਕੁਝ ਅਸੀਂ ਪੈਦਾ ਕੀਤਾ ਤੇ ਉਹਨੂੰ ਕੁਦਰਤ ਦੇ ਅਸੀਂ ਇਸ ਤਰ੍ਹਾਂ ਉਹਨੂੰ ਖਿਲਾਰਿਆ ਵੀ, ਇਹਨੂੰ ਜੋ ਕੁਝ ਵੀ ਆ ਸਾਰਾ ਕੁਝ ਖਿਲ ਰਿਹਾ, ਸਾਰਾ ਵਾਤਾਵਰਣ ਦਾ ਪੋਲੂਸ਼ਨ ਆ, ਜਾਂ ਨਦੀਆਂ ਦਰਿਆਵਾਂ ਦਾ ਗੰਦੇ ਹੋਣਾ, ਪ੍ਰਦੂਸ਼ਿਤ ਹੋਣਾ, ਜਾਂ ਆ ਕੈਂਸਰ, ਕਾਲਾ ਪੀਲੀਆ ਤੇ ਇਹੋ ਜਿਹੀਆਂ ਬਿਮਾਰੀਆਂ ਦਾ ਆਮ ਹੋ ਜਾਣਾ, ਇਹ ਕੋਈ ਜਿਹੜਾ ਹੈ ਕੁਦਰਤੀ ਵਰਤਾਰਾ ਨਹੀਂ। ਇਹ ਅੱਜ ਮਨੁੱਖ ਵੱਲੋਂ ਜੋ ਬੀਜਿਆ, ਉਹਦਾ ਫਲ ਆ, ਉਹਦੀ ਆਊਟਪੁੱਟ ਆ, ਉਹਦਾ ਰਿਜ਼ਲਟ ਆ, ਜਿਹੜਾ ਅਸੀਂ ਅੱਜ ਸਮਾਜ ਦੇਖ ਰਹੇ ਹਾਂ। ਸੋ ਇਹਨੂੰ ਸੁਧਾਰਿਆ ਜਾ ਸਕਦਾ ਸੀ। ਮਿਸਮੈਨੇਜਮੈਂਟ ਤੋਂ ਵੱਧ ਇਹਨੂੰ ਅਸੀਂ ਵੱਧ ਨਹੀਂ ਸਮਝਦੇ ਕਿ ਇਹ ਸਾਰਾ ਕੁਝ ਇਹਦਾ 100% ਹੱਲ ਆ, ਇਹਨੂੰ ਸਾਰਾ ਕੁਝ ਹੱਲ ਕੀਤਾ ਜਾ ਸਕਦਾ। ਉਹਦੇ ਵਾਸਤੇ ਸਭ ਤੋਂ ਵੱਡੀ ਜਾਗਰੂਕਤਾ ਦੀ ਲੋੜ ਆ। ਅਸੀਂ 1990 ਦੇ ਵਿੱਚ ਆਪਣਾ ਇਲਾਕਾ, ਆਪਣਾ ਪਿੰਡ, ਉਹਦੇ ਤੋਂ ਅਸੀਂ ਇਹ ਜੋ ਸਾਡੇ ਸਮਾਜ ਦੀਆਂ ਲੋੜਾਂ ਜਾਂ ਸਫਾਈ ਦੀ ਜਿਸ ਦੀ ਲੋੜ ਆ, ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕੀਤੀ ਸੀ, ਪਿੰਡ ਸੀਚੇਵਾਲ ਤੋਂ। ਪਿੰਡ ਦੀਆਂ ਉਸ ਵੇਲੇ ਗਲੀਆਂ ਨਾਲੀਆਂ ਹੁੰਦੀਆਂ ਸੀ, ਉਹਨਾਂ ਦੀ ਸਫਾਈ ਮੁਹਿੰਮ, ਰਾਹਾਂ ਦੇ ਉੱਤੇ ਲੋਕ ਆਣ ਕੇ ਟਾਇਲਟ ਬਹਿੰਦੇ ਸੀ, ਉਹਨਾਂ ਨੂੰ ਸਮਝਾਉਣ ਦਾ ਕਾਰਜ ਕਿ ਇਹ ਬੜੇ ਅਰਦਾਸਾਂ ਕਰਕੇ ਆਪਾਂ ਬੱਚੇ, ਬਾਲ ਬੱਚੇ ਲਏ ਆ ਆਪਣਾ। ਜਦੋਂ ਰਾਹ ਦੇ ਉੱਤੇ ਬੱਚਿਆਂ ਨੂੰ ਬਿਠਾਲਦੇ ਆ, ਲੋਕ ਗਾਲਾਂ ਕੱਢਦੇ ਆ, ਬਦ ਅਸੀਸਾਂ ਦਿੰਦੇ ਆ। ਇਹ ਮਾੜੀਆਂ ਆਦਤਾਂ ਨੂੰ ਤਿਆਗੋ, ਸਫਾਈ ਰੱਖੋ। ਇੱਕ ਸਫਾਈ ਰੱਖਣ ਦੇ ਨਾਲ ਹੀ ਸਾਰਾ ਕੁਝ ਬਦਲ ਜਾਂਦਾ।
ਅਸੀਂ ਆਪਣੇ ਪਿੰਡ ਤੋਂ ਸ਼ੁਰੂ ਕੀਤਾ, ਪਿੰਡ ਵਿੱਚ ਸੀਵਰੇਜ ਸਿਸਟਮ ਸ਼ੁਰੂ ਕੀਤਾ। ਅਸੀਂ ਆਪਣੇ ਪਿੰਡ ਦਾ 100% ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਂਦੇ, ਇੱਕ ਤੁਪਕਾ ਪਾਣੀ ਸਾਡਾ ਵੇਸਟ ਨਹੀਂ ਜਾਂਦਾ। ਜੋ ਅੱਜ ਤੋਂ 50 ਸਾਲ ਪਹਿਲਾਂ ਸਾਡੇ ਬਜ਼ੁਰਗ ਕਰਦੇ ਸੀ ਆਰਗੈਨਿਕ ਖੇਤੀ, ਉਹ ਜਿਹੜਾ ਮਟੀਰੀਅਲ ਖੇਤਾਂ 'ਚ ਜਾਣਾ ਚਾਹੀਦਾ ਸੀਗਾ, ਉਹ ਅਸੀਂ ਨਦੀਆਂ ਦਰਿਆਵਾਂ ਵਿੱਚ ਪਾਉਣਾ ਸ਼ੁਰੂ ਕਰਤਾ, ਛੱਪੜਾਂ 'ਚ ਪਾਉਣਾ ਸ਼ੁਰੂ ਕਰਤਾ। ਜਿੰਨੇ ਵੀ ਜਿਹਨੂੰ ਆਪਾਂ ਡਾਕਟਰਾਂ ਦੀ ਭਾਸ਼ਾ ਵਿੱਚ IV ਕਹਿੰਦੇ ਆ, ਜਿਹੜਾ ਗੰਦਾ ਪਾਣੀ ਅਸੀਂ ਨਦੀਆਂ ਦਰਿਆਵਾਂ 'ਚ ਪਾ ਰਹੇ ਹਾਂ, ਉਹ ਸਿੱਧਾ ਨਾੜ ਦੇ ਵਿੱਚ ਟੀਕਾ ਲਾਉਣ ਵਾਲੀ, ਇੱਕ ਮਸਲ ਦੇ ਵਿੱਚ ਲਾਇਆ ਟੀਕਾ, ਕੁਛ ਸਮਾਂ ਹਾਰਟ ਤੱਕ ਪਹੁੰਚ ਲਈ ਸਮਾਂ ਲੱਗਦਾ, ਪਰ ਜਿਹੜਾ ਡਾਕਟਰ ਨਾੜ 'ਚ ਟੀਕਾ ਲਾ ਦਿੰਦੇ ਆ, ਉਹ ਇੱਕਦਮ ਡਾਇਰੈਕਟ ਇੰਜੈਕਸ਼ਨ ਜਿਹੜਾ ਹੋ ਜਾਂਦਾ, ਡਾਇਰੈਕਟ ਉੱਥੋਂ ਤੱਕ ਪਹੁੰਚ ਜਾਂਦਾ। ਸੋ ਇਹ ਜਿਹੜਾ ਨਦੀਆਂ ਦਰਿਆਵਾਂ ਦੇ ਵਿੱਚ ਅਸੀਂ ਗੰਦੇ ਪਾਣੀ ਪਾਏ ਆ, ਵੇਸਟੇਜ ਪਾਈ ਆ, ਇੰਡਸਟਰੀਅਲ ਵੇਸਟੇਜ ਪਾਈ ਆ, ਇਹਨੇ ਸਾਡੇ 2-200 ਫੁੱਟ, 3-300 ਫੁੱਟ ਪਾਣੀ ਜਿਹੜਾ 4-400 ਫੁੱਟ, ਉਹਦੇ ਵਿੱਚ ਜ਼ਹਿਰ, ਜਿਹੜੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਲੁਧਿਆਣਾ, ਜਲੰਧਰ ਦੇ ਵਿੱਚ ਚੱਲਦੀ ਰਹੀ, ਉਹ ਸਾਇਨਾਈਡ ਦਹਾਕਿਆਂ ਬੱਧੀ ਸਾਇਨਾਈਡ ਉਹਨਾਂ ਨੇ ਆਪਣੀ ਇੰਡਸਟਰੀ 'ਚ ਵਰਤਿਆ, ਬਿਨਾਂ ਅਨਟਰੀਟਡ ਪਾਣੀ ਦਰਿਆ ਸਤਲੁਜ 'ਚ ਪਾਇਆ, ਜਿਹਦੇ ਰਿਜ਼ਲਟ ਮਾਲਵਾ ਤੇ ਰਾਜਸਥਾਨ ਦੇ ਵਿੱਚੋਂ ਜਾ ਕੇ ਇਕੱਠੇ ਕਰ ਲਓ, ਤੇ ਹੁਣ ਉਹ ਦੁਆਬੇ ਦੇ ਵਿੱਚ ਵੀ ਸੇਮ ਦੀਂਹਦੇ, ਕਿਉਂਕਿ ਉਹਨਾਂ ਨੇ ਡਾਇਰੈਕਟ ਪਾਣੀ ਪੀਤਾ, ਉਹਨਾਂ ਦੇ ਰਿਜ਼ਲਟ ਪਹਿਲਾਂ ਆ ਗਏ। ਦੁਆਬੇ ਦੇ ਵਿੱਚ ਆ ਜਲੰਧਰ ਦੇ ਨੇੜੇ ਚਿੱਟੀ ਵੇਈਂ ਦੇ ਕੰਢੇ, ਸਤਲੁਜ ਦੇ ਕੰਢੇ ਲੋਕ, ਮਾਲਵੇ ਦੇ ਮੋਗੇ ਵਾਲੇ ਪਾਸੇ ਉਹ ਜਿੰਨੇ ਲੋਕ ਆ, ਹੁਣ ਕੈਂਸਰ ਦੇ ਨਾਲ ਉਸੇ ਰਫ਼ਤਾਰ ਦੇ ਨਾਲ ਹੋ ਰਹੇ ਆ ਕਿ ਉਹਨਾਂ ਨੇ ਨਲਕਿਆਂ ਰਾਹੀਂ ਪਾਣੀ ਪੀਤਾ, ਟਿਊਬਵੈੱਲਾਂ ਰਾਹੀਂ ਪੀਤਾ, ਉਹਨਾਂ ਨੂੰ ਥੋੜ੍ਹੇ ਸਾਲ ਲੇਟ ਜਿਹੜੇ ਉਹਦੇ ਰਿਜ਼ਲਟ ਸ਼ੁਰੂ ਹੋਏ। ਇਹ ਜਿਹੜਾ ਕੁਛ ਸਾਨੂੰ ਸਾਹਮਣੇ ਦਿਸ ਰਿਹਾ, ਇੱਕ ਤਾਂ ਅਸੀਂ ਲੈਬਾਰਟਰੀ 'ਚ ਲਿਜਾ ਕੇ ਪਾਣੀ ਨੂੰ ਟੈਸਟ ਕਰਦੇ ਆ ਵੀ ਇਹਦੇ ਵਿੱਚ ਕੀ ਕੀ ਰਲਿਆ। ਕੁਛ ਗੱਲਾਂ ਸਾਨੂੰ ਅੱਖਾਂ ਨਾਲ ਦੀਂਹਦੀਆਂ, ਕੁਛ ਗੱਲਾਂ ਜੇ ਅੱਖਾਂ ਨਾ ਕੰਮ ਕਰਨ ਤੇ ਸਾਡੀ ਉਹਦੀ ਦੁਰਗੰਧੀ ਉਹ ਦੱਸਦੀ ਹੈ। ਤੇ ਜਿਹੜਾ ਪਾਣੀ ਇੰਡਸਟਰੀਅਲ ਵੇਸਟੇਜ ਪਿਆ, ਉਹਨੇ ਸਭ ਤੋਂ ਜ਼ਿਆਦਾ ਨੁਕਸਾਨ ਸਾਡੇ ਪਾਣੀਆਂ ਦਾ ਕੀਤਾ। ਇੱਥੇ ਆਰ ਸ਼ਾਸਤਰੀ ਵੀ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਰਹੇ। ਸੋ ਅਸੀਂ ਕਹਿੰਦੇ ਕਿ ਅੱਜ ਪਾਣੀ ਜਿਹੜੀ ਹੈ, ਆਪਾਂ ਦੇਖਦੇ ਹਾਂ ਬਹੁਤ ਐਜੀਟੇਸ਼ਨਾਂ ਹੁੰਦੀਆਂ, ਜੇ ਤੇਲ ਮਹਿੰਗਾ ਹੋ ਜਾਵੇ, ਜੇ ਫਲਾਨੀ ਚੀਜ਼ ਮਹਿੰਗੀ ਹੋ ਜਾਵੇ, ਬਹੁਤ ਐਜੀਟੇਸ਼ਨਾਂ ਹੁੰਦੀਆਂ। ਹਜੇ ਤੱਕ ਕਿਤੇ ਵੀ ਪਾਣੀ ਮਹਿੰਗੇ ਹੋਣ ਦੀ ਕਿਤੇ ਵੀ ਐਜੀਟੇਸ਼ਨ ਨਹੀਂ ਸੁਣੀ ਹੋਊਗੀ, ਕਦੇ ਕਿਸੇ ਨੇ ਨਹੀਂ ਸੁਣਿਆ ਹੋਊ ਵੀ ਪਾਣੀ ਮਹਿੰਗਾ ਹੋ ਗਿਆ। ਜਦੋਂ ਕਿ 16 ਰੁਪਏ, 20 ਰੁਪਏ ਬੋਤਲ ਸਾਨੂੰ ਬਾਜ਼ਾਰ 'ਚ ਮਿਲਦੀ ਹੈ, ਕਦੇ ਵੀ ਕਿਸੇ ਦੇ ਮੂੰਹ 'ਚੋਂ ਇਹ ਗੱਲ ਨਿਕਲੀ ਹੋਵੇ ਪਾਣੀ ਮਹਿੰਗਾ ਹੋ ਗਿਆ। ਸਾਨੂੰ ਪਾਣੀ ਫ੍ਰੀ ਮਿਲਦਾ ਸੀ, ਜਿਹਨੂੰ ਅਸੀਂ ਆਮ ਜਿਹੜਾ ਹੈਗਾ ਪਹਿਲਾਂ ਪਹਿਲਾਂ ਜਿਹੜੇ ਸ਼ੁਰੂ ਹੋਏ ਸੀ, ਉਹਨੂੰ ਕੁੱਤਾ ਨਲਕਾ ਕਹਿੰਦੇ ਸਾਡੇ ਏਰੀਏ 'ਚ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਹੋਣ। ਉਹਨੂੰ ਛੋਟਾ ਜਿਹਾ ਨਲਕਾ ਸੀ, ਉਹਨੂੰ ਇੱਕ ਵਾਰੀ ਮਾਰੋ ਉਹਦੇ ਹਥੜੀ ਤੇ ਦੋ ਦੀ ਮੋਟਰ ਜਿੰਨਾ ਉਹ ਪਾਣੀ ਕੱਢਦਾ ਸੀ। ਭਾਵ ਪਾਣੀ ਸਾਡਾ ਐਨ ਉੱਪਰ ਸੀ, ਬਿਲਕੁਲ ਸਾਫ਼ ਸੁਥਰਾ ਸੀ, ਫ੍ਰੀ ਮਿਲਦਾ ਸੀ। ਅੱਜ ਉਹ ਪਾਣੀ ਸਾਨੂੰ 16 ਰੁਪਏ, 20 ਰੁਪਏ ਬੋਤਲ ਮਿਲ ਰਹੀ ਹੈ। ਕਣਕ ਦੇ ਰੇਟ ਦੀ ਗੱਲ ਕਰਦੇ ਆ, ਆਲੂਆਂ ਦੀ ਰੇਟ ਦੀ, ਮਟਰਾਂ ਟਮਾਟਰਾਂ ਦੀ ਗੱਲ ਕਰਦੇ ਆ, ਕਦੇ ਪਾਣੀ ਦੇ ਰੇਟ ਦੀ ਕਿਸੇ ਨੇ ਗੱਲ ਨਹੀਂ ਕੀਤੀ। ਸਾਡੇ ਆਰਥਿਕ ਐਨਾਲਿਸਿਸ ਕਰਨ ਵਾਲੇ ਕਹਿੰਦੇ ਜੀ 26 ਰੁਪਈਏ ਜਿਹੜਾ ਦਿਹਾੜੀ ਲੈਂਦਾ ਆਮਦਨ ਆ, ਉਹ ਕਹਿੰਦੇ ਜੀ ਗਰੀਬੀ ਦੀ ਰੇਖਾ ਤੋਂ ਉੱਪਰ ਆ। ਭੜੂਏ ਨੂੰ ਇਹ ਨਹੀਂ ਪਤਾ ਜੇ 4 ਲੀਟਰ ਪਾਣੀ ਪੀ ਲਿਆ ਤਾਂ ਉਹਨੇ 200 100 ਰੁਪਈਏ ਦਾ ਤਾਂ ਪਾਣੀ ਪੀ ਲਿਆ, ਬਾਕੀ ਜਿਹੜੇ ਚੌਲ ਦਾਲਾਂ ਉਹ ਕਿੱਥੋਂ ਲਿਆਉਣੀਆਂ? ਪਾਣੀ ਤੋਂ ਬਿਨਾਂ ਉਹ ਸਰ ਜੂਗਾ ਉਹਦਾ? ਸੋ ਬਹੁਤ ਕੁਝ ਜਿਹੜਾ ਹੈ ਧਰਤੀ ਤੇ ਹੋ ਰਿਹਾ, ਉਹ ਉੱਪਰ ਨਹੀਂ ਜਾ ਰਿਹਾ। ਅਸੀਂ ਥੋੜੀ ਜਿਹੀ ਮਹਾਰਾਜ ਨੇ ਜਿੰਨੀ ਕੁ ਯਤਨ ਕਰਵਾਏ ਆਪਣੇ ਪਿੰਡ ਤੋਂ, ਆਪਣੇ ਇਲਾਕੇ ਤੋਂ, ਜਿੰਨੇ ਸਾਡੇ ਕੋਈ ਕਿ ਸਾਡੇ ਸਮਾਜ ਦੀ ਕੀ ਲੋੜ ਆ। ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕੀ ਕਿਹਾ, ਕੀ ਉਪਦੇਸ਼ ਦਿੱਤਾ? ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ। ਜਿਹੜਾ ਪਾਣੀ ਜੀਵਨ ਦੇਣ ਵਾਲਾ ਪਾਣੀ ਅੱਜ ਮੌਤ ਵੰਡ ਰਿਹਾ, ਬਿਮਾਰੀਆਂ ਵੰਡ ਰਿਹਾ। ਜਿਸ ਧਰਤੀ ਨੂੰ ਮਾਤਾ ਕਿਹਾ, ਮਾਤਾ ਧਰਤ ਮਹੱਤ, ਅੱਜ ਜਿਸ ਨੂੰ ਅਸੀਂ ਜੇ ਮਾਂ ਸਮਝਦੇ ਹੋਈਏ ਫਿਰ ਉਹਦੀ ਹਿੱਕ ਦੇ ਉੱਤੇ ਅੱਗ ਲਾ ਕੇ ਅਸੀਂ ਤਮਾਸ਼ਾ ਦੇਖੀਏ। ਜੇ ਅਸੀਂ ਮਾਂ ਸਮਝਦੇ ਹੋਈਏ ਉਹਦੇ ਵਿੱਚ ਇਹੋ ਜਿਹੀਆਂ ਜ਼ਹਿਰਾਂ ਉਹਦੇ ਵਿੱਚ ਪਾਈਏ, ਭਾਵੇਂ ਕਿ ਉਹ ਜ਼ਹਿਰਾਂ ਦੁੱਧ ਦੇ ਰੂਪ ਦੇ ਵਿੱਚ ਚਾਹੇ ਉਹ DDT ਹੋਵੇ, ਇਹੋ ਜਿਹੀਆਂ ਉਹ ਸਾਡੇ ਖੂਨ ਦੇ ਵਿੱਚ ਰਲੀਆਂ ਉਹ ਪਹੁੰਚ ਗਈਆਂ, ਭਾਵੇਂ ਅਸੀਂ ਧਰਤੀ 'ਚ ਪਾਈਆਂ ਚਾਹੇ ਅਸੀਂ ਪਾਣੀਆਂ 'ਚ ਪਾਈਆਂ, ਪਰ ਉਹ ਸਾਡੇ ਸਰੀਰ ਤੱਕ ਪਹੁੰਚ ਗਈਆਂ। ਸੋ ਅੱਜ ਬਹੁਤ ਵੱਡੀ ਲੋੜ ਆ। ਉਸੇ ਹਵਾ 'ਚ ਗੁਰੂ ਨਾਨਕ ਪਾਤਸ਼ਾਹ ਨੇ ਸਾਹ ਲਿਆ, ਉਸੇ ਹਵਾ 'ਚ ਦਸਵੇਂ ਪਾਤਸ਼ਾਹ ਨੇ ਸਾਹ ਲਿਆ, ਉਸੇ ਹਵਾ 'ਚ ਆਪਾਂ ਸਾਹ ਲੈ ਰਹੇ ਹਾਂ ਤੇ ਉਸੇ ਹਵਾ 'ਚ ਆਉਣ ਵਾਲੀਆਂ ਪੀੜ੍ਹੀਆਂ ਨੇ ਸਾਹ ਲੈਣਾ। ਕੋਈ ਨਵੀਂ ਹਵਾ ਆਉਣੀ ਨਹੀਂ ਗੀ, ਨਾ ਚੰਦਰਮਾ ਤੋਂ ਆਉਣੀ ਹੈ ਨਾ ਮੰਗਲ ਤੋਂ, ਭਾਵੇਂ ਪਹੁੰਚ ਗਿਆ, ਹਵਾ ਹੁਵਾ ਨਹੀਂ ਆਉਣੀ। ਹਵਾ ਸਾਨੂੰ ਇੱਥੇ 'ਚ ਹੀ ਸਾਹ ਲੈਣਾ ਪਊ। ਭਾਵੇਂ ਚੰਦਰਮਾ ਤੇ ਅਸੀਂ ਪਾਣੀ ਭਾਲਦੇ ਹਾਂ ਹੋਰ ਗ੍ਰਹਿਾਂ ਤੇ, ਪਰ ਜੇ ਪੀਣ ਵਾਲਾ ਪਾਣੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਲੋੜ ਆ ਤਾਂ ਇਸੇ ਧਰਤੀ ਤੋਂ ਪੂਰਾ ਹੋ। ਇਹ ਧਰਤੀ ਦੀ ਉਪਜਾਊ ਜਿਹੜੀ ਸਾਡੇ ਖੂਨ ਪੈਦਾ ਕਰਨ ਵਾਲੀ ਜਿਹੜੀ ਧਰਤੀ ਦੀ ਤਸੀਰ ਆ ਅੰਮ੍ਰਿਤ ਵਰਗੀ, ਜੇ ਉਹਦੇ ਵਿੱਚ ਜ਼ਹਿਰਾਂ ਪਾਵਾਂਗੇ ਉਹ ਸਾਡੀਆਂ ਖੁਰਾਕ ਦੇ ਵਿੱਚ ਵੀ ਜ਼ਹਿਰਾਂ ਜਾਣਗੀਆਂ ਤੇ ਜ਼ਹਿਰੀਲੀ ਰੋਟੀ, ਜ਼ਹਿਰੀਲਾ ਦੁੱਧ ਕਿੰਨਾ ਕੁ ਚਿਰ ਸਾਨੂੰ ਪਚਦਾ ਰਹੂ? ਜੇ ਕਿਸੇ ਨੇ ਇਨਸਾਨ ਨੇ ਇੱਕ ਵਾਰੀ ਜ਼ਹਿਰ ਖਾ ਲਈ ਹੈ, ਉਹਨੂੰ ਡਾਕਟਰ ਦੋ ਵਾਰੀ ਤਿੰਨ ਵਾਰੀ ਵੀ ਖਾ ਲਈ ਹੈ ਬਚਾ ਲੂਗਾ। ਤੇ ਜਿਹੜਾ ਇਨਸਾਨ ਕਹਿੰਦਾ ਮੈਂ ਰੋਜ਼ ਹੀ ਜ਼ਹਿਰ ਵਾਲੀ ਰੋਟੀ ਖਾਣੀ ਹੈ, ਜ਼ਹਿਰ ਵਾਲਾ ਦੁੱਧ ਪੀਣਾ, ਜ਼ਹਿਰੀਲਾ ਪਾਣੀ ਪੀਣਾ, ਉਹਨੂੰ ਡਾਕਟਰ ਸਾਹਿਬ ਕਿੰਨਾ ਕੁ ਬਚਾ ਲੈਣਗੇ? ਦਵਾਈਆਂ ਤੇ ਕਿੰਨਾ ਕੁ ਚਿਰ ਰਹਿ ਜਾਊਗਾ? ਅਸੀਂ ਸੋਚਦੇ ਨਹੀਂ ਕਦੇ, ਜਿਸ ਹਵਾ ਵਿੱਚ ਸਾਹ ਲੈ ਰਹੇ ਹਾਂ ਅਸੀਂ ਉਹਨੂੰ ਗੰਦਾ ਕਰ ਰਹੇ ਹਾਂ। ਅਸੀਂ ਜਿਸ ਪਾਣੀ ਨੂੰ ਪੀ ਰਹੇ ਹਾਂ ਉਹਦੇ ਵਿੱਚ ਅਸੀਂ ਕੂੜਾ ਕਰਕਟ ਸਿੱਟ ਰਹੇ ਹਾਂ। ਇਹਦੇ ਵਿੱਚ ਆਮ ਲੋਕ ਜ਼ਿਆਦਾ ਜ਼ਿੰਮੇਵਾਰ ਨਹੀਂ, ਸਾਡਾ ਸਿਸਟਮ ਤੇ ਸਰਕਾਰਾਂ ਜਿਨ੍ਹਾਂ ਨੇ ਲੋਕਾਂ ਨੂੰ ਦਿਸ਼ਾ ਦੇਣੀ ਸੀ, ਜਿਨ੍ਹਾਂ ਨੇ ਲੋਕਾਂ ਦੇ ਰਾਹ ਦਿਸ਼ੇ ਬਣਨਾ ਸੀ, ਉਹਨਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ, ਨਾ ਸਾਡੇ ਸਿਸਟਮ ਨੇ ਨਿਭਾਈ।
ਸਰਕਾਰਾਂ ਨੇ ਨਿਭਾਈ, ਨਾ ਸਾਡੇ ਪੋਲੀਟੀਕਲ ਲੋਕਾਂ ਨੇ ਨਿਭਾਈ, ਨਾ ਸਾਡੇ ਧਾਰਮਿਕ ਲੋਕਾਂ ਨੇ ਨਿਭਾਈ, ਨਾ ਸਾਡੇ ਸਮਾਜ ਨੇ ਉਹ ਡਿਊਟੀ ਨਹੀਂ ਨਿਭਾਈ। ਅਸੀਂ ਫੇਲ ਹੋਏ ਆ ਤੇ ਉਹ ਫੇਲ ਦੀ ਨਿਸ਼ਾਨੀ ਅੱਜ ਸਾਡਾ ਜਿਹੜਾ ਜਿਹਦੇ ਵਾਸਤੇ ਅਸੀਂ ਰੋ ਰਹੇ ਹਾਂ। ਅਸੀਂ ਕਹਿੰਦੇ ਕਿ ਉਹ ਸਾਡੇ ਪਿੰਡ ਭਾਵੇਂ ਹਜ਼ਾਰ ਵਾਰੀ ਅਸੀਂ ਅਰਜ਼ੀਆਂ ਲਿਖ ਕੇ ਇਲੈਕਸ਼ਨਾਂ ਦੇ ਵਿੱਚ ਕਿ ਸਾਡੇ ਰਾਹ ਬਣਾ ਦਿਓ, ਅਸੀਂ ਹੋਰ ਵੀ 50 ਸਾਲ ਝਾਕਦੇ ਰਹੇ ਤੇ ਕਿਸੇ ਨੇ ਨਹੀਂ ਸੁਣਾਉਣਾ। ਆਪਣ ਹੱਥੀਂ ਆਪਣਾ ਆਪੇ ਕਾਜ ਸਵਾਰੀਐ। ਅਸੀਂ ਸੀਵਰੇਜ ਪਾਇਆ, ਕਿਸੇ ਸਰਕਾਰ ਮੂਹਰੇ ਹੱਥ ਨਹੀਂ ਅੱਡਿਆ। ਗੁਰੂ ਨਾਨਕ ਪਾਤਸ਼ਾਹ ਦੇ ਮੂਹਰੇ ਅਰਦਾਸ ਕੀਤੀ, ਪਾਤਸ਼ਾਹ ਇਹ ਤੇਰੇ ਹੀ ਹੈ, ਇਹਨਾਂ ਦੀ ਤੂੰ ਇਹਨਾਂ ਨੂੰ ਹੌਸਲਾ ਦੇ। ਰਸਤੇ ਬਣਾਏ ਜਿੱਥੋਂ ਦੀ ਕੱਟਾ ਨਹੀਂ ਸੀ ਲੰਘਦਾ, ਚੌਥੇ ਦਿਨ ਉੱਥੋਂ ਦੀ ਮਰੂਤੀ ਦੌੜਨ ਲੱਗ ਪਈ। ਅੱਜ ਗੁਰੂ ਧਨੋਆ ਸਾਹਿਬ ਬੈਠੇ ਆ, ਇਹਨਾਂ ਨੂੰ ਪੁੱਛੋ, ਇਹਨਾਂ ਦੇ ਪਿੰਡ ਚੋਂ ਵੇਈ ਨਿਕਲਦੀ ਸੀ। ਧਨੋਏ ਤੋਂ ਸ਼ੁਰੂ ਹੁੰਦੀ ਜਿਹੜੀ ਸੁਲਤਾਨਪੁਰ ਵੇਈ ਸ਼ੁਰੂ ਹੁੰਦੀ ਹੈ, ਨੈਚੁਰਲ ਸੋਮੇ ਨਿਕਲਦੇ ਆ। ਕਿਸ ਤਰ੍ਹਾਂ ਪ੍ਰਦੂਸ਼ਿਤ ਸੀ, ਅੱਜ ਅੰਮ੍ਰਿਤ ਵਰਗਾ ਪਾਣੀ ਸੁਲਤਾਨਪੁਰ ਲੋਧੀ ਪਹੁੰਚ ਰਿਹਾ। ਕੀ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ। ਉਸ ਵੇਲੇ ਵੀ ਇਹ ਚੁਣੌਤੀਆਂ ਸੀ, ਉਸ ਵੇਲੇ ਵੀ ਸਾਰਾ ਕੁਝ ਸੀ। ਹੁਣ ਤੀਕਰ ਜਿੰਨੇ ਇਹ ਕਾਰਜ ਆ, 100%, 99% ਲੋਕਾਂ ਦਾ ਸਹਿਯੋਗ ਮਿਲਿਆ, ਤੇ ਜੇ ਸਹਿਯੋਗ ਨਹੀਂ ਮਿਲਿਆ ਤੇ ਸਿਸਟਮ ਦਾ ਤੇ ਸਰਕਾਰਾਂ ਦਾ ਹੁਣ ਤੱਕ ਸਹਿਯੋਗ ਨਹੀਂ ਮਿਲਿਆ। ਉਹਨਾਂ ਨੂੰ, ਹਾਂ, ਅਸੀਂ ਅੱਜ ਖੁਸ਼ੀ ਨਾਲ ਕਹਿੰਦੇ ਹਾਂ ਕਿ ਜਿਹੜਾ ਝਾੜੂ ਅੱਜ ਤੋਂ 1992 ਚ ਚੱਕਿਆ ਸੀ, ਅੱਜ ਉਹ ਝਾੜੂ ਮੋਦੀ ਸਾਹਿਬ ਦੇ ਹੱਥ 'ਚ ਹੈ। ਜਿਹੜੀਆਂ ਅਸੀਂ ਐਪਲੀਕੇਸ਼ਨਾਂ ਲੈ ਕੇ ਦਿੰਦੇ ਸੀ ਕਿ ਆਹ ਸੁਣ ਲਓ, ਆਹ ਸਾਡਾ ਪਿੰਡ ਸਾਫ਼ ਚਾਹੀਦਾ, ਆਹ ਚਾਹੀਦਾ, ਅੱਜ ਉਹ ਕੁਦਰਤ ਵਾਲੇ ਨੇ ਉੱਥੇ ਪਹੁੰਚਾ ਦਿੱਤਾ। ਇੱਕ ਬਹੁਤ ਵੱਡੀ ਗੁਰੂ ਪਾਤਸ਼ਾਹ ਦੀ ਕਿਰਪਾ, ਕਿਉਂਕਿ ਜੇ ਗੁਰੂ ਦੇ ਮੂਹਰੇ ਅਰਦਾਸ ਕਰਾਂਗੇ, ਮਾਲਕ ਦੇ ਮੂਹਰੇ, ਉਹਨੇ ਪਤਾ ਨਹੀਂ ਕਿੱਥੋਂ ਜਾ ਕੇ ਨਿਕਲਣਾ। ਤੇ ਜੇ ਅਸੀਂ ਹੁਣ ਤੱਕ ਉਹਨਾਂ ਤੇ ਆਸ ਰੱਖਦੇ, ਹੋ ਸਕਦਾ, ਕਿਉਂਕਿ ਇਹ ਕੁਦਰਤ ਕਰਾਉਂਦੀ ਹੈ। ਇਹ ਲੋਕਾਂ ਦੀ ਲੋੜ ਤਾਂ ਅੱਗੇ ਹੀ ਸੀ, ਲੋਕ ਤਾਂ ਅੱਗੇ ਹੀ ਚਾਹੁੰਦੇ ਸੀ, ਸਮਾਜ ਤਾਂ ਅੱਗੇ ਹੀ ਚਾਹੁੰਦੇ ਸੀ। ਸਾਡਾ ਸਰਕਾਰਾਂ ਤੇ ਸਿਸਟਮ ਦਰਸ਼ਕ ਬਣੇ ਹੋਏ ਸੀ। ਐਪਲੀਕੇਸ਼ਨ ਲੈ ਜਾਓ, ਕੁਛ ਲੈ ਜਾਓ, ਚੁੱਪ ਸੀ। ਅੱਜ ਜੇਕਰ ਹੋਰ ਇਹ ਨਹੀਂ ਕਿ ਮੋਦੀ ਸਾਹਿਬ ਸਾਰੇ ਆਣ ਕੇ ਘਰਾਂ 'ਚ ਝਾੜੂ ਫੇਰਨਗੇ, ਝਾੜੂ ਅਸੀਂ ਚੱਕਣੇ, ਜਿਸ ਤਰ੍ਹਾਂ ਇਹਨਾਂ ਨੇ ਸੰਭਾਲਿਆ ਭਗਤ ਪੂਰਨ ਸਿੰਘ। ਨਹੀਂ, ਇਹ ਬਾਬੇ ਨਾਨਕ ਦੀ ਗੱਲ ਅਸੀਂ ਮੰਨ ਲਈ ਹੈ, ਸਾਡੇ ਸਤਿਗੁਰਾਂ ਨੇ ਸਾਨੂੰ ਕਿਹਾ। ਇਹ ਨਵੀਂ ਕੋਈ ਗੱਲ ਮੋਦੀ ਸਾਹਿਬ ਨੇ ਨਹੀਂ ਕੀਤੀ, ਨਵੀਂ ਕੋਈ ਗੱਲ ਅਸੀਂ ਨਹੀਂ ਕਰ ਰਹੇ, ਇਹ ਤਾਂ ਸਾਨੂੰ ਸਾਡੇ ਸਤਿਗੁਰਾਂ ਨੇ ਉਪਦੇਸ਼ ਦਿੱਤਾ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਖਾਲਕ ਖਲਕ, ਖਲਕ ਮੈਂ ਖਾਲਕ। ਜੇ ਉਸ ਖਾਲਕ ਨੂੰ, ਰੱਬ ਨੂੰ ਖੁਸ਼ ਕਰਨਾ ਤੇ ਖਲਕਤ ਦੇ ਨਾਲ ਪਿਆਰ ਕਰੋ, ਖਲਕਤ ਦੇ ਨਾਲ ਜੁੜੋ। ਖਲਕਤ ਦੀ ਕੀ ਤਕਲੀਫ ਆ? ਰੱਬ ਕਾਹਦੇ ਤੇ ਖੁਸ਼ ਆ? ਕਹਿੰਦੇ ਗਊ ਗਰੀਬ ਦੀ ਰੱਖਿਆ ਕਰੋ, ਕਿੱਥੇ ਲੋੜ ਸਾਨੂੰ ਕੀ ਹੈ? ਅਸੀਂ ਸਰਬੱਤ ਦੇ ਭਲੇ ਦੀ ਰੋਜ਼ ਅਰਦਾਸ ਕਰਦੇ ਹਾਂ। ਸਰਬੱਤ ਦਾ ਭਲਾ ਇਕੱਲਾ ਮਨੁੱਖ ਦਾ ਭਲਾ ਹੀ ਨਹੀਂ, ਪਸ਼ੂ ਪੰਛੀ ਜਲਚਰ ਜੀਵ ਬਨਸਪਤੀ, ਅਸੀਂ ਸਾਰਿਆਂ ਦੇ ਭਲੇ ਦੀ ਅਰਦਾਸ ਕਰਦੇ, ਪਾਤਸ਼ਾਹ ਸਾਰਿਆਂ ਦਾ ਭਲਾ ਕਰ। ਤੇ ਜਿਹੜਾ ਸਾਰਿਆਂ ਦਾ ਭਲਾ ਕਰਦਾ, ਉਹਨੂੰ ਰੱਬ ਮੂਹਰੇ ਕੋਈ ਸਪੈਸ਼ਲ ਅਰਦਾਸ ਕਰਨ ਦੀ ਲੋੜ ਨਹੀਂ ਵੀ ਮੇਰਾ ਭਲਾ ਕਰ ਦੀ ਐਪਲੀਕੇਸ਼ਨ ਲਾਉਣ ਦੀ ਉਹਨੂੰ ਲੋੜ ਨਹੀਂ, ਉਹ ਸਾਰਿਆਂ ਦੇ ਵਿੱਚ ਆਪਣੇ ਆਪ ਹੀ ਹੈ। ਅੱਜ ਲੋੜ ਆ ਬਾਣੀ ਦੀ ਜੋ ਸਾਰਥਕਤਾ, ਅਸੀਂ ਕਹਿੰਦੇ ਜੇਕਰ ਇਹ ਬਾਬੇ ਨਾਨਕ ਦੇ ਵਚਨ ਪਵਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਜੇ ਅਮਲੀ ਰੂਪ ਚ ਆ ਜਾਵੇ, ਅਸੀਂ ਕਹਿੰਦੇ ਸਾਰਾ ਵਰਲਡ ਜਿਹੜਾ ਹੈ ਉਹ ਪ੍ਰਦੂਸ਼ਣ ਮੁਕਤ ਹੋ ਸਕਦਾ।